ਗੁੱਡ ਮਾਰਨਿੰਗ ਦੋਸਤੋ, ਅੱਜ ਆਪਣੀ ਰਾਈਡ ਸੀਗੀ ਜੀ ਗੋਨਿਆਣਾ ਮੰਡੀ ਤੋਂ ਭਗਤਾ ਭਾਈ ਕਾ। ਆਪਣੇ ਪ੍ਰੀਤ ਜਵੈਲਰ ਬਾਈ ਜੀ ਉਹਨਾਂ ਨੇ ਕਰਾਈ ਸੀ। ਰਾਈਡ ਦਾ ਨਾਮ ਹੈ ਜੀ ਰੰਗ ਦੇ ਬਸੰਤੀ। ਤੇ ਦੋਸਤੋ, ਆ ਪਹੁੰਚੇ ਆ, ਵੀਰ ਭਰਾ ਇਕੱਠੇ ਹੋਏ ਬਹੁਤ। ਤੇ ਇਧਰ ਬਾਈ ਅੰਮ੍ਰਿਤਪਾਲ ਸਿੰਘ ਜੀ ਘੁੱਦਾ ਵੀਰ ਜੀ ਤੇ ਬਾਈ ਘਣੀਆ ਵੀਰ ਜੀ ਇਧਰ ਅੱਗੇ ਗਏ ਹੋਏ ਆ। ਆ ਘਣੀਆ ਬਾਈ ਜੀ ਹੈ। ਤੇ ਬਹੁਤ ਸੋਹਣਾ ਮਾਹੌਲ ਬਣਿਆ ਦੋਸਤੋ। ਰਾਈਡ ਦਾ ਨਾਮ ਸੀਗਾ ਰੰਗ ਦੇ ਬਸੰਤੀ ਹੈ। ਸਾਡੇ ਗੋਨਿਆਣਾ ਮੰਡੀ ਦੇ ਸਾਰੇ ਮੈਂਬਰ ਬਾਈ ਗੁਰਪ੍ਰੀਤ ਸਿੰਘ ਸੋਨੂ, ਇਧਰ ਅਵਤਾਰ ਸਿੰਘ ਰਵੀ ਬਾਈ ਜੀ, ਬਾਈ ਜਗਮੀਤ ਸਿੰਘ ਤੇ ਸਾਰੇ ਮਿੱਤਰ ਵੀਰ ਜੁੜੇ ਆ। ਇਧਰ ਆਪਣੇ ਬਾਈ ਜੀ, ਕੀ ਨਾਂ ਆਪਣਾ? ਜਗਦੀਪ ਸਿੰਘ ਬਾਈ ਜੀ ਆਪਣੇ ਗੋਨਿਆਣਾ ਮੰਡੀ ਤੋਂ ਨਾਲ ਆਏ ਆ। ਇਧਰ ਸਾਡੇ ਸਪੀਕਰ ਸਾਹਿਬ, ਇਹਨਾਂ ਨੂੰ ਤਾਂ ਕੋਈ ਜਾਣ ਪਛਾਣ ਦੇ ਮੁਹਤਾਜ ਹੈ ਨਹੀਂਗੇ ਇਹ। ਤੇ ਇਧਰ ਉਤਸਵ ਵੀਰ ਆਪਣੇ ਤੇ ਬਾਈ ਅਜੇਪਾਲ ਸਿੰਘ ਤੇ ਸਾਰੇ ਮੈਂਬਰ ਆਪਣੇ ਬਾਈ ਇੰਦਰਪਾਲ ਸਿੰਘ ਆ ਚੁੱਕੇ ਆ ਜੀ। ਰਿਫਰੈਸ਼ਮੈਂਟ ਲੈ ਲਈ ਬਾਈ ਜੀ? ਠੀਕ ਹੈ ਜੀ। ਹਾਂ ਜੀ ਡੀਐਮ ਜੀ, ਓਕੇ ਕੰਮ। ਤੇ ਇਧਰ ਬਾਈ ਆਪਣੇ ਸੁਰਿੰਦਰ ਕੁਮਾਰ ਨੰਦਾ ਜੀ ਟਰੋਫੀ ਦੇ ਨਾਲ, ਤੇ ਉਹ ਬਾਈ ਜੀ ਆਪਣੇ ਗੁਰਪ੍ਰੀਤ ਸਿੰਘ ਸੰਧੀ ਬਾਈ ਜੀ ਤੇ ਮਨਿੰਦਰ ਸਿੰਘ ਬਾਈ ਜੀ ਚੱਲੇ ਆ, ਕਹਿੰਦੇ ਜਾਣਾ ਜਲਦੀ। ਤੇ ਚੱਲੇ ਹੋ ਤੁਸੀਂ ਵੀ? ਤੇ ਫੇਰ ਲਾ ਦਾਂਗੇ ਰਾਹ 'ਚ, ਚੱਲਦੇ ਹੀ ਆ। ਇੱਧਰ ਬਾਈ ਅੰਮ੍ਰਿਤਪਾਲ ਸਿੰਘ ਗੋਗਾ ਜੀ, ਅੰਮ੍ਰਿਤਪਾਲ ਕੁਮਾਰ ਸੌਰੀ ਗੋਗਾ ਬਾਈ ਜੀ, ਅੱਜ ਪੱਗ ਬੰਨੀ ਫਿਰਦੇ, ਪਛਾਣ ਨਹੀਂ ਆ ਰਹੇ।
ਖੜੀ ਕਰ ਦਿਆ ਕਰੋ, ਕਹਿੰਦਾ ਖੜੀ ਕਰ ਦਿਆ ਕਰੋ।
ਲੋ ਜੀ, ਟਰੋਫੀ ਦੇ ਨਾਲ ਬਾਈ ਅੰਮ੍ਰਿਤਪਾਲ ਕੁਮਾਰ ਗੋਗਾ, ਇਧਰ ਅਵਤਾਰ ਸਿੰਘ ਰਵੀ ਟਰੋਫੀਆਂ ਦੇ ਨਾਲ। ਚਲੋ ਬਹੁਤ ਵਧੀਆ ਹੋਇਆ, ਸਾਰੀ ਰਾਈਡ ਬਹੁਤ ਹੀ ਵਧੀਆ ਤਰੀਕੇ ਨਾਲ ਨਿਬੜੀ ਹੈ ਤੇ ਰਸਤਾ ਬਹੁਤ ਵਧੀਆ ਸੀ। ਸਾਰੇ ਮਿੱਤਰ ਵੀਰਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਗਰੁੱਪ ਬਹੁਤ ਬਠਿੰਡੇ ਤੋਂ ਆਏ ਸੀ, ਬੀਸੀਜੀ ਗਰੁੱਪ, ਆੜੀ ਆੜੀ ਗਰੁੱਪ ਆਇਆ ਸੀ ਤੇ ਆਪਣੇ Goniana Cycling Club ਸਾਰੇ ਮੈਂਬਰ ਆਏ ਸੀਗੇ। ਉਧਰੋਂ ਫਰੀਦਕੋਟ ਤੋਂ ਵੀ ਗਰੁੱਪ ਸਾਈਕਲ ਵਾਲੇ ਆਏ ਹੋਏ ਆ। ਤੇ
ਭਗਤ ਸਿੰਘ ਦੀ ਯਾਦ 'ਚ, ਭਗਤ ਸਿੰਘ ਦਾ ਜਨਮ ਦਿਨ ਅਠਾਈ ਸਤੰਬਰ ਦਾ, ਉਹਨਾਂ ਨੂੰ ਸਮਰਪਿਤ ਆਹ ਵਾਲੀ ਜਿਹੜੀ ਰਾਈਡ ਹੈ, ਉਹ ਵੀ ਉਹਨਾਂ ਨੂੰ ਸਮਰਪਿਤ ਸੀ ਤੇ ਜਿਹੜੀ ਉਹ ਵਾਲੀ ਰਾਈਡ ਆ, ਉਹ ਵੀ ਉਹਨਾਂ ਨੂੰ ਸਮਰਪਿਤ ਹੈ। ਪਲੀਜ਼ ਸਾਰੇ ਰਾਈਡਰਸ ਪਹੁੰਚੋ ਮੁਕਤਸਰ ਸਾਹਿਬ।
ਰੁਕ ਜਾ ਦੋ ਮਿੰਟ ਯਾਰ, ਚੱਲਦੇ ਆ।
ਫਾਵਾ ਨੂੰ ਉੱਪਰ ਲੈ ਲਓ। ਬਹੁਤ ਹੈਲਪ ਕੀਤੀ, ਮੂਧਾ ਕਰਕੇ ਫਸਾ ਲਿਆ।
ਇਧਰ ਕਰ ਸਾਈਕਲ।
ਮੂਧਾ ਕਰ ਲਿਆ। ਜਾਵਾਂਗੇ ਪਿੰਡਾਂ ਵਿੱਚ ਹੀ ਜਾਣਾ।
ਹੂੰ ਹਾਂ ਹਾਂ ਹਾਂ, ਚੱਲਦੇ ਇੱਕ ਵਾਰ ਇਕੱਠੇ ਤਾਂ ਹੋ ਜੇ, ਪਰਾਂ ਦਾ ਕਰ ਸਾਈਕਲ।
ਪਿੰਡਾਂ ਵਿੱਚ ਦੀ। ਕਰ ਫਿਰ
ਆਉਂਦੇ ਆ ਫੇਰ ਹੀ ਹੈ। ਗਾਂਹ ਕਰ, ਗਾਂਹ ਚੱਲ, ਗਾਂਹ ਕਰ ਲਾਂ ਸਾਈਕਲ।
ਬਾਈ ਅਮਰਪਾਲ ਸਿੰਘ ਘੁੱਦਾ, ਮਾਲਵੇ ਦੀ ਸ਼ਾਨ, ਸਾਡੀ ਸਭ ਦੀ ਸ਼ਾਨ। ਬਾਈ ਜੀ, ਬੜੀ ਖੁਸ਼ੀ ਹੋਈ ਹੈ, ਮਹਿਸੂਸ ਹੋ ਰਿਹਾ ਸਾਨੂੰ ਕਿ ਬਾਈ ਜੀ ਸਾਡੇ ਵਿਚਕਾਰ ਆਏ ਸਾਈਕਲ ਚਲਾ ਕੇ। ਬਾਈਆਂ ਤੋਂ ਵੀ, ਬਾਈਆਂ ਤੋਂ ਥੋੜਾ ਸਿੱਖਿਆ ਸੀ।